ਬਹੁਤ ਸਾਰੇ ਐਸੇ ਸਾਥੀ ਨੇ ਜਿਨ੍ਹਾਂ ਤੇ ਹੁਣ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਨਾਲ ਕਈ ਵਾਰੀ ਤੂੰ ਤੂੰ ਮੈਂ ਮੈਂ ਹੋਈ ਹੈ, ਵਿਰੋਧ 'ਚ ਰਹੇ ਹਾਂ। ਕਿਸੇ ਦੇ ਕਾਰੋਬਾਰ ਤੇ ਜਾਂ ਕਿਸੇ ਦੇ ਅਧਿਕਾਰਾਂ ਤੇ, ਉਹਦੀਆਂ ਹਿਊਮਨਸ ਜਿਹੜੇ ਹਿਊਮਨ ਰਾਈਟਸ ਹੈਗੇ ਨੇ, ਉਹਦੇ ਤੇ ਕਿਸੇ ਸਰਕਾਰ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਡਾਕਾ ਮਾਰਨ ਦਾ ਜਾਂ ਧੱਕਾ ਕਰਨ ਦਾ ਕੋਈ ਹੱਕ ਨਹੀਂ ਹੈ। ਪਰ ਇਹ ਨਹੀਂ ਹੈ ਕਿ ਫਲਾਣੇ ਨੂੰ ਫੜ ਲਿਆ, ਫਿਰ ਉਹ ਤੇ ਪਰਚਾ ਦੇਤਾ, ਫਿਰ ਉਹਨੂੰ ਨਿਕਲਣ ਤੋਂ ਪਹਿਲਾਂ ਫਿਰ ਪਰਚਾ ਦੇਤਾ। ਕਿਸੇ ਕੋਈ ਕਾਰੋਬਾਰੀ ਹੈ ਤਾਂ ਉਹਦਾ ਕਾਰੋਬਾਰੀ ਜੇ ਉਹਨੇ ਇੰਨੀ ਮੰਨੀ ਤਾਂ ਉਹਦੀ ਧੌਣ ਮਰੋੜ ਦਿਓ।
ਵੜਿੰਗ ਸਾਹਿਬ, ਗੋਲੀਆਂ ਚੱਲਦੀਆਂ, ਗੁੱਟ ਵੱਢ ਦਿੱਤੇ ਜਾਂਦੇ ਨੇ। ਹੁਣ ਰੀਸੈਂਟਲੀ ਰਾਤ ਪਟਿਆਲਾ ਦੇ ਵਿੱਚ daily post ਤੇ ਲਿਵਿੰਗ ਇੰਡੀਆ ਦੇ ਰਿਪੋਰਟਰਾਂ ਤੇ ਹੀ ਹਮਲਾ ਹੋ ਗਿਆ।
ਬਹੁਤ ਮਾੜੀ ਗੱਲ ਹੈ। ਸਾਰਿਆਂ ਨੂੰ ਇਹ ਹੱਥ ਜੁੜਾ ਦੇਣਗੇ ਸਭ ਲੋਕਾਂ ਦੇ। ਸੋ ਉਹਦੀ ਲੜਾਈ ਸਾਨੂੰ ਜ਼ਰੂਰ ਲੜਨੀ ਚਾਹੀਦੀ ਹੈ ਔਰ ਮੈਂ ਨਿੰਦਾ ਕਰਦਾ, ਜੋ ਹੋ ਰਿਹਾ ਮੈਂ ਨਿੰਦਾ ਕਰਦਾ।
ਵੜਿੰਗ ਸਾਹਿਬ, ਅੱਛਾ ਵੜਿੰਗ ਸਾਹਿਬ, ਹਰਮੀਤ ਸਿੰਘ ਪਠਾਨਮਾਜਰਾ ਦੀ ਜਿਹੜੀ ਕੰਪਨੀ ਆ ਰੈੱਡ ਸਪ੍ਰਾਊਟ ਮੀਡੀਆ, ਉਹ ਨੱਬੇ ਪਰਸੈਂਟ ਉਹਨਾਂ ਦੇ ਸ਼ੇਅਰ ਹੋਲਡਰ ਨੇ। ਕਿ ਸੱਤਾ ਧਿਰ ਤੇ ਬੈਠਾ ਇੱਕ ਵਿਧਾਇਕ ਫੋਰਸਫੁਲੀ ਡਰਾ ਧਮਕਾ ਕੇ ਕੁਝ ਕਿਸੇ ਦੇ ਕਾਰੋਬਾਰ ਨੂੰ ਹਿੱਟ ਕਰ।
ਨੋ ਨੋ ਨੋ, ਬਿਲਕੁਲ ਬਿਲਕੁਲ, ਅਗਰ ਇਸ ਤਰ੍ਹਾਂ ਹਰਮੀਤ ਸਿੰਘ ਪਠਾਨਮਾਜਰਾ ਕਰ ਰਿਹਾ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। This is very bad. ਕਿਸੇ ਵਿਅਕਤੀ ਵਿਸ਼ੇਸ਼ ਦੇ ਕਾਰੋਬਾਰ ਨੂੰ ਇਸ ਤਰ੍ਹਾਂ ਠੇਸ ਪਹੁੰਚਾਉਣਾ ਔਰ ਇਸ ਤਰ੍ਹਾਂ ਉਹਨੂੰ ਡਰਾ ਧਮਕਾ ਕੇ ਹਥਿਆਉਣਾ ਬੇਹੱਦ ਮਾੜੀ ਗੱਲ ਹੈ। ਹਾਲਾਂਕਿ ਮੈਂ ਤਾਂ ਆਪ ਵਿਰੋਧੀ ਰਿਹਾ ਬਹੁਤ ਸਾਰੇ ਲੋਕਾਂ ਦਾ, ਲੇਕਿਨ ਇਸ ਤਰ੍ਹਾਂ ਅਗਰ ਕੋਈ ਕਰੇਗਾ ਤਾਂ ਉਹਦੇ ਖਿਲਾਫ ਅਸੀਂ ਲੜਾਈ, ਉਹਦੇ ਖਿਲਾਫ ਅਸੀਂ ਆਵਾਜ਼ ਬੁਲੰਦ ਕਰਾਂਗੇ। ਬਹੁਤ ਸਾਰੇ ਐਸੇ ਸਾਥੀ ਨੇ ਜਿਨ੍ਹਾਂ ਤੇ ਹੁਣ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਨਾਲ ਕਈ ਵਾਰੀ ਤੂੰ ਤੂੰ ਮੈਂ ਮੈਂ ਹੋਈ ਹੈ, ਵਿਰੋਧ 'ਚ ਰਹੇ ਹਾਂ। ਪਰ ਕਿਸੇ ਦੇ ਕਾਰੋਬਾਰ ਤੇ ਜਾਂ ਕਿਸੇ ਦੇ ਅਧਿਕਾਰਾਂ ਤੇ, ਉਹਦੀਆਂ ਹਿਊਮਨਸ ਜਿਹੜੇ ਹਿਊਮਨ ਰਾਈਟਸ ਹੈਗੇ ਨੇ, ਉਹਦੇ ਤੇ ਕਿਸੇ ਸਰਕਾਰ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਡਾਕਾ ਮਾਰਨ ਦਾ ਜਾਂ ਧੱਕਾ ਕਰਨ ਦਾ ਕੋਈ ਹੱਕ ਨਹੀਂ ਹੈ। ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਬੰਦਾ ਪਸੰਦ ਨਹੀਂ ਹੈ ਤਾਂ ਉਹਨੂੰ ਠੋਕ ਦਿਓ। ਜ਼ਰੂਰੀ ਨਹੀਂ ਹੈ ਕਿ ਬੰਦਾ ਤੁਹਾਡੇ ਖਿਲਾਫ ਬੋਲਦਾ ਤਾਂ ਉਹਨੂੰ ਠੋਕ ਦਿਓ। ਹਾਂ, ਰੂਲ ਐਂਡ ਰੈਗੂਲੇਸ਼ਨ ਦੇ ਮੁਤਾਬਕ ਜੋ ਬਣਦੀ ਕਾਰਵਾਈ ਹੈ ਉਹ ਜ਼ਰੂਰ ਹੋਣੀ ਚਾਹੀਦੀ ਹੈ। ਪਰ ਇਹ ਨਹੀਂ ਹੈ ਕਿ ਫਲਾਣੇ ਨੂੰ ਫੜ ਲਿਆ, ਫਿਰ ਉਹ ਤੇ ਪਰਚਾ ਦੇਤਾ, ਫਿਰ ਉਹਨੂੰ ਨਿਕਲਣ ਤੋਂ ਪਹਿਲਾਂ ਫਿਰ ਪਰਚਾ ਦੇਤਾ। ਕਿਸੇ ਕੋਈ ਕਾਰੋਬਾਰੀ ਹੈ ਤਾਂ ਉਹਦਾ ਕਾਰੋਬਾਰੀ ਜੇ ਉਹਨੇ ਇੰਨੀ ਮੰਨੀ ਤਾਂ ਉਹਦੀ ਧੌਣ ਮਰੋੜ ਦਿਓ।
ਹੂੰ
ਮੈਂ ਸਮਝਦਾ ਕਿ ਇਹ ਸਰਾਸਰ ਧੱਕਾ ਤੇ ਗਲਤ ਹੈ,
ਵੜਿੰਗ ਸਾਹਿਬ, ਗੋਲੀਆਂ ਚੱਲਦੀਆਂ, ਗੁੱਟ ਵੱਢ ਦਿੱਤੇ ਜਾਂਦੇ ਨੇ। ਹੁਣ ਰੀਸੈਂਟਲੀ ਰਾਤ ਪਟਿਆਲਾ ਦੇ ਵਿੱਚ daily post ਤੇ ਲਿਵਿੰਗ ਇੰਡੀਆ ਦੇ ਰਿਪੋਰਟਰਾਂ ਤੇ ਹੀ ਹਮਲਾ ਹੋ ਗਿਆ।
ਬਹੁਤ ਮਾੜੀ ਗੱਲ ਹੈ। ਮੈਂ ਤਾਂ ਸਭ ਨੂੰ ਸੱਚ ਪੇਸ਼ ਕਰਨਾ ਚਾਹੀਦਾ ਹੈ, ਚਾਹੇ ਕਿਸੇ ਦਾ ਕਿਸੇ ਨਾਲ ਕੰਪੀਟੀਸ਼ਨ ਹੋਵੇ, ਚਾਹੇ ਕਿਸੇ ਨਾ ਕਿਸੇ ਨਾਲ ਬਣਦੀ ਹੋਵੇ ਨਾ ਬਣਦੀ ਹੋਵੇ, ਲੇਕਿਨ ਜਿੱਥੇ ਜਾਸਤੀ ਧੱਕਾ ਹੋ ਰਿਹਾ ਹੈ, ਚਾਹੇ ਉਹ ਚੈਨਲ ਨਾਲ ਹੋ ਰਿਹਾ ਹੈ, ਚਾਹੇ ਵਿਅਕਤੀ ਵਿਸ਼ੇਸ਼ ਨਾਲ ਹੋ ਰਿਹਾ ਹੈ, ਚਾਹੇ ਕੋਈ ਮੰਤਰੀ ਕਰ ਰਿਹਾ ਹੈ, ਚਾਹੇ ਗੁੰਡਾਗਰਦੀ ਹੋ ਰਹੀ ਹੈ, ਉਹਦੇ ਖਿਲਾਫ ਸਭ ਨੂੰ ਇੱਕ ਮੰਚ ਤੇ ਆ ਕੇ ਲੜਾਈ ਲੜਨੀ ਚਾਹੀਦੀ ਹੈ। ਅਗਰ ਤੁਸੀਂ ਪੰਜਾਬ ਨੂੰ ਬਚਾਉਣਾ, ਨਹੀਂ ਤਾਂ ਸਾਰਿਆਂ ਨੂੰ ਹੌਲੀ ਹੌਲੀ ਗੋਡਿਆਂ ਦੇ ਭਾਰ ਕਰ ਲੈਣਗੇ ਲੋਕ। ਸਾਰਿਆਂ ਨੂੰ ਇਹ ਹੱਥ ਜੁੜਾ ਦੇਣਗੇ ਸਭ ਲੋਕਾਂ ਦੇ।
ਹੂੰ
ਸੋ ਉਹਦੀ ਲੜਾਈ ਸਾਨੂੰ ਜ਼ਰੂਰ ਲੜਨੀ ਚਾਹੀਦੀ ਹੈ ਔਰ ਮੈਂ ਨਿੰਦਾ ਕਰਦਾ ਇਸ ਗੱਲ ਦੀ, ਜੋ ਹੋ ਰਿਹਾ ਮੈਂ ਨਿੰਦਾ ਕਰਦਾ।
ਵੜਿੰਗ ਸਾਹਿਬ, ਅੱਛਾ ਵੜਿੰਗ ਸਾਹਿਬ, ਹਰਮੀਤ ਸਿੰਘ ਪਠਾਨਮਾਜਰਾ ਦੀ ਜਿਹੜੀ ਕੰਪਨੀ ਆ ਰੈੱਡ ਸਪਰਾਊਟ ਮੀਡੀਆ, ਉਹ ਨੱਬੇ ਪਰਸੈਂਟ ਉਹਨਾਂ ਦੇ ਸ਼ੇਅਰ ਹੋਲਡਰ ਨੇ। ਮੈਂ ਫਿਰ ਇਹੀ ਸਵਾਲ ਇਸ ਲਈ ਕਰਦਾ ਕਿ ਸੱਤਾ ਧਿਰ ਤੇ ਬੈਠਾ ਇੱਕ ਵਿਧਾਇਕ ਕੀ ਇਸ ਤਰ੍ਹਾਂ ਫੋਰਸਫੁਲੀ ਡਰਾ ਧਮਕਾ ਕੇ ਕੁਝ ਕਿਸੇ ਦੇ ਕਾਰੋਬਾਰ ਨੂੰ ਹਿੱਟ ਕਰ?
ਨੋ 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 ਨੋ, ਬਿਲਕੁਲ ਬਿਲਕੁਲ, ਅਗਰ ਇਸ ਤਰ੍ਹਾਂ ਹਰਮੀਤ ਸਿੰਘ ਪਠਾਨ ਮਾਜਰਾ ਕਰ ਰਿਹਾ ਤਾਂ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਹੂੰ
This is very bad. ਕਿਸੇ ਵਿਅਕਤੀ ਵਿਸ਼ੇਸ਼ ਦੇ ਕਾਰੋਬਾਰ ਨੂੰ ਇਸ ਤਰ੍ਹਾਂ ਠੇਸ ਪਹੁੰਚਾਉਣੀ ਔਰ ਇਸ ਤਰ੍ਹਾਂ ਉਹਨੂੰ ਡਰਾ ਧਮਕਾ ਕੇ ਹਥਿਆਉਣਾ ਬੇਹੱਦ ਮਾੜੀ ਗੱਲ ਹੈ।
ਹੂੰ।
ਹਾਲਾਂਕਿ ਮੈਂ ਤਾਂ ਆਪ ਵਿਰੋਧੀ ਰਿਹਾ ਬਹੁਤ ਸਾਰੇ ਲੋਕਾਂ ਦਾ, ਲੇਕਿਨ ਇਸ ਤਰ੍ਹਾਂ ਅਗਰ ਕੋਈ ਕਰੇਗਾ ਤਾਂ ਉਹਦੇ ਖਿਲਾਫ ਅਸੀਂ ਲੜਾਈ ਲੜਾਂਗੇ, ਉਹਦੇ ਖਿਲਾਫ ਅਸੀਂ ਆਵਾਜ਼।